ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਮੋਗਾ ਹੀ ਪੈਂਦੇ ਆ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਜੀ ਤੁਹਾਡੇ ਲਈ ਨਗੀਨੇ ਹੀ ਲੈ ਕੇ ਆਏ ਆ, ਤਿੰਨ ਤੋਕੜ ਗੱਭਣਾਂ ਜੀ ਤੇ ਤਿੰਨ ਸੂਈਆਂ ਵੀ, ਦੋ ਸੂਈਆਂ ਵੀ ਆ, ਟੋਟਲ ਪੰਜ ਨਗ ਸੇਲ ਸੇਲ ਆ ਜੀ।
ਦੋ ਸੂਈਆਂ।
ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰਿਆ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
ਸੱਤਰ ਅੱਠ ਚੁਰਾਸੀ ਚੌਂਤੀ ਸੱਤ ਸੈਂਤੀ।
ਠੀਕ ਆ ਬਾਈ, ਜਿਹੜਾ ਪਹਿਲਾ ਵੀਡੀਓ ਪਾਈ ਵੇਖ ਗਿਆ ਮਾਰ ਵਾਲਾ।
ਹਾਂਜੀ, ਵੇਖ ਗਿਆ ਜੀ।
ਠੀਕ ਆ ਬਾਈ, ਜਰਸੀ ਤੋਂ ਸ਼ੁਰੂ ਕਰ ਲਾਂਗੇ ਫਿਰ। ਸੂਆ ਕਿੰਨਵਾਂ ਸੂਈ ਵੀ ਹੈ ਜੀ?
ਇਹ ਜੀ ਦੂਜਾ ਸੂਆ ਸੂਈ ਆ।
ਠੀਕ, ਕਿੰਨਾ ਟਾਈਮ ਹੋ ਗਿਆ ਸੀ?
ਸੂਈ ਇਹ ਗੱਭਣ ਆ ਜੀ, ਮੰਨ ਕੇ ਚੱਲੋ ਪੌਣੇ ਤਿੰਨਾਂ ਮਹੀਨਿਆਂ ਦੀ। ਉਹਨੇ ਤਿੰਨਾਂ ਤਿੰਨਾਂ ਉਹਨੇ ਤਿੰਨਾਂ ਮਹੀਨਿਆਂ ਦੀ ਕਿਹਾ।
ਗੱਭਣ। ਠੀਕ ਆ ਜੀ।
ਜਿਹੜਾ ਆਪਾਂ ਡਾਕਟਰ ਆਪਦਾ ਲਗਾਈ ਸੀ, ਉਹ ਐਂ ਦਿਨ ਘਟਦੇ ਆ ਤਿੰਨਾਂ ਤੋਂ।
ਠੀਕ ਹੈ, ਥੋੜੇ ਘਣੇ ਘਟਦੇ ਆ।
ਪੰਜ ਹੋਣ। ਹਾਂ, ਪੰਜ ਚ ਘਟਦੇ ਹੋਣ ਚ ਚਾਰ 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 ਘਟਦੇ ਹੋਣ।
ਠੀਕ ਆ, ਪੌਣੇ ਤਿੰਨ ਮਹੀਨੇ ਦੀ ਗੱਭਣ।
ਹਾਂ ਹਾਂ, ਪੌਣੇ ਤਿੰਨ ਤੋਂ ਲੰਘੀ ਆ ਸਮਝ ਲਓ।
ਠੀਕ ਹੈ ਜੀ। ਤੇ ਬਈ ਦੁੱਧ ਕਿੰਨਾ ਤਿਆਰ ਹੈ ਜੀ?
ਹਾਂਜੀ। ਦੁੱਧ ਇਹ ਥੱਲੇ ਮੰਨ ਕੇ ਚਲੋ ਨੌਂ ਕਿਲੋ ਕੰਡੇ ਵਾਲਾ ਜੀ।
ਜੋਖ ਕੇ ਦੇ ਦਾਂਗੇ।
ਹਾਂ, ਜੋਖ ਕੇ ਦਿਆਂਗੇ ਜਿਹੜਾ।
ਠੀਕ ਹੈ, ਤੋਰ ਕੇ ਦਿਖਾ ਦੇ ਬਈ। ਬਹੁਤ ਸੋਹਣੀ ਪੰਜਾਬ ਵਾਲੀ ਜਰਸੀ, ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਪੌਣੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ। ਮੇਰੀ ਸਪੈਸ਼ਲੀ ਬੇਨਤੀ ਹੈ ਵੀਰਾਂ ਨੂੰ ਕਿ ਡਾਕਟਰ ਆਪਦਾ ਨਾਲ ਜ਼ਰੂਰ ਲੈ ਕੇ ਆਇਓ। ਜਿਹੜਾ ਦੁੱਧ ਆ ਬਾਈ ਦੇ ਘਰੇ ਤੁਸੀਂ ਚਵਾਈ ਕਰ ਲਿਓ, ਨੌਂ ਕਿਲੋ ਕੰਡੇ ਵਾਲਾ ਤਿਆਰ ਆ। ਬਾਕੀ ਗਰਮੀਆਂ ਦਾ ਤੋਹਫਾ ਜੀ, ਫੈਟ ਚੰਗੀ ਆਉਣੀ ਆ, ਗਰਮੀ ਮਨਾਉਣੀ ਨਹੀਂ ਤੇ ਆਉਂਦੇ ਸੂਏ ਨੂੰ ਚਾਰ ਪੈਸੇ ਵੀ ਦੇ ਜੂਗੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ। ਬਾਕੀ ਵਜਨ ਵਜੂਦ ਦੀ ਚੰਗੀ ਆ, ਨੌਂ ਕਿਲੋ ਦੁੱਧ ਤੇ ਪੌਣੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਜੀ। ਬਾਕੀ ਸ਼ਾਈਨਿੰਗ ਵਾਲੀ ਸਕਿਨ ਆ ਜੀ, ਵਜਨ ਵਜੂਦ ਦੀ ਚੰਗੀ, ਦੁੱਧ ਸੇਵਾ ਨਾ ਕਰਮ ਵਾਲੀ ਵੱਧ ਵੀ ਸਕਦੀ ਆ। ਸੋਹਣਾ ਹਵਾਨਾ, ਫਿਟਿੰਗ ਵਾਲਾ, ਕੱਟ ਵਾਲਾ ਠੋਸ ਹਵਾਨਾ ਜੀ। ਮੁੱਲ ਬਈ ਇਹਦਾ ਜਾਇਜ਼ ਹੈ ਜੀ।
ਮੁੱਲ ਇਹਦਾ ਪੈਂਤੀ ਹਜ਼ਾਰ ਜੀ।
ਹੋ ਜੂ ਮਾਨਤਾਨ?
ਕਰ ਦਿਆਂਗੇ ਜੀ।
ਜਮਾ ਜਾਇਜ਼ ਮੁੱਲ ਕੀਤਾ ਬਾਈ ਨੇ, ਪੈਂਤੀ ਹਜ਼ਾਰ ਰੁਪਇਆ ਵਿੱਚੋਂ ਮਾਣ ਤਾਣ ਹੋ ਜੂਗਾ ਜੀ। ਦੋ ਨੰਬਰ ਸੋਹਣੀ ਐਚ ਐਫ, ਸੂਆ ਕਿੰਨਵਾਂ ਸੂਈ ਵੀ ਹੈ ਬਈ ਇਹ?
ਇਹ ਜੀ ਦੂਜਾ ਸੂਆ।
ਸੂਈ ਵੀ ਹੈ ਜੀ, ਤੀਜੇ ਸੇ ਗੱਭਣ?
ਤੀਜੇ ਦੀ ਗੱਭਣ ਆ ਜੀ।
ਠੀਕ ਆ ਬਾਈ, ਤੇ ਕਿੰਨੇ ਟਾਈਮ ਦੀ ਗੱਭਣ ਆ ਜੀ ਇਹ?
ਇਹ ਜੀ ਇਹ ਵੀ ਵੈਸੇ ਇੰਨੇ ਟਾਈਮ ਦੀ ਇਹ ਆ।
ਤੇ ਪੌਣੇ ਕੁ ਤਿੰਨ ਮਹੀਨਿਆਂ ਦੀ ਇਹ।
ਹਾਂ, ਪੌਣੇ ਤਿੰਨਾਂ ਦੀ ਇਹ ਆ ਜੀ। ਹਾਂਜੀ।
ਠੀਕ ਆ ਬਾਈ, ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਇਹ ਥੱਲੇ ਹੈ ਗਿਆਰਾਂ ਕਿਲੋ ਤਿਆਰ ਜੀ।
ਗਿਆਰਾਂ ਕਿਲੋ ਤਿਆਰ ਆ ਜੀ।
ਹਾਂਜੀ।
ਤੋਰ ਕੇ ਦਿਖਾ ਦੇ ਬਾਈ। ਤੇ ਬਾਈ ਜਿਹੜੇ ਇਹਨਾਂ ਦੇ ਸੀਮਨ ਲੱਗੇ, ਉਹਨਾਂ ਦਾ ਰਿਕਾਰਡ ਹੈਗਾ ਜੀ ਆਪਣੇ ਕੋਲ?
ਨਹੀਂ ਜੀ, ਉਹਨਾਂ ਦਾ ਨਹੀਂ ਨਾ ਆਪਾਂ ਪੁੱਛਿਆ ਹੀ ਹੈ ਜੀ।
ਠੀਕ ਆ ਬਾਈ।
ਹਾਂਜੀ।
ਦੂਜਾ ਸੂਆ ਸੂਈ ਹੋਈ ਆ ਜੀ, ਤੀਜੇ ਸੂਏ ਵਾਸਤੇ ਗੱਭਣਾ। ਹਾਈਟ ਚੈੱਕ ਕਰੋ ਵੱਛੀ ਦੀ, ਫੁੱਲ ਚੰਗੀ ਹਾਈਟ ਦੀ ਤੇ ਫੁੱਲ ਚੰਗੀ ਬਰੀਡ ਦੀ ਆ। ਦੁੱਧ ਇਹਦੇ ਥੱਲੇ ਗਿਆਰਾਂ ਕਿਲੋ ਨੈਟ ਤਿਆਰ ਆ। ਸੋਹਣਾ ਥਣ ਆ, ਵਜਨ ਕੱਦ ਕਾਠ ਦੀ ਚੰਗੀ ਆ।
ਬਸ ਬਸ।
ਪੌਣੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਇਹ ਆ ਜੀ। ਤਸੱਲੀ ਤੁਸੀਂ ਕਰਨੀ ਆ, ਆਪਦਾ ਡਾਕਟਰ ਨਾਲ ਜ਼ਰੂਰ ਲੈ ਕੇ ਆਇਓ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲੇ ਦੇਖ ਸਕਦੇ ਹੋ ਤੁਸੀਂ। ਬਾਕੀ ਕੱਟ ਵਾਲਾ ਠੋਸ ਹਵਾਨਾ ਜੀ।
ਵੀਡੀਓ ਬਣਾਉਣ ਦਾ ਸਮਾਂ ਬਾਰਾਂ ਵੱਜ ਕੇ ਗਿਆਰਾਂ ਮਿੰਟ ਦਾ ਜੀ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਜੀ। ਇਹਦਾ ਮੁੱਲ ਬਾਈ?
ਇਹਦਾ ਮੁੱਲ ਜੀ ਪਚਵੰਜਾ ਹਜ਼ਾਰ।
ਹੋ ਜੂ ਮਾਨਤਾਨ ਜੀ?
ਹਾਂ, ਕਰ ਦਿਆਂਗੇ ਜੀ।
ਇਹਦਾ ਮੁੱਲ ਬਾਈ ਪਚਵੰਜਾ ਹਜ਼ਾਰ ਰੁਪਇਆ ਕਰਦੇ ਆ, ਬਾਕੀ ਉਹਦੇ ਚ ਮਾਨਤਾਨ ਹੋ ਜੂਗਾ ਜੀ।
ਦੂ ਦੂਜਾ ਸੂਆ ਇਹ ਸੂਈ ਹੈ ਜੀ, ਤੀਜੇ ਦੀ ਇਹ ਗੱਭਣ ਆ।
ਤਿੰਨ ਨੰਬਰ ਬਾਈ, ਇਹਦੀ ਕੀ ਕਿੰਨੇ ਟਾਈਮ ਦੀ ਜੀ?
ਇਹ ਜੀ ਪੰਜਾਂ ਤੋਂ ਬਾਹਰ ਆ।
ਪੰਜਾਂ ਤੋਂ ਬਾਹਰ, ਪੰਜ ਮੰਨ ਕੇ ਆ ਜਾਣਗੇ।
ਹਾਂ ਹਾਂਜੀ, ਪੰਜ ਮੰਨ ਕੇ ਆਏ।
ਠੀਕ ਆ, ਦੁੱਧ ਕਿੰਨਾ ਤਿਆਰ ਆ ਜੀ?
ਇਹ ਥੱਲੇ ਮੰਨ ਕੇ ਚਲੋ ਤੇਰਾਂ ਕਿਲੋ ਤਿਆਰ ਆ ਜੀ, ਕੰਡੇ ਵਾਲਾ।
ਤੇਰਾਂ ਕਿਲੋ ਜੋ ਕੇ ਲੈ ਲਓ ਆਓ ਵੀਰ ਬਾਹਰ।
ਹਾਂਜੀ, ਬਾਕੀ ਵੱਡੀਆਂ ਵਹਿੜਾਂ ਆਪਣੇ ਕੋਲ ਰਾਤ ਹੀ ਮਾਲ ਆਇਆ ਜੀ, ਦੁੱਧ ਹੋਰ ਹੀ ਵੱਧ ਸਕਦੀਆਂ ਜੀ।
ਵੱਡੀਆਂ ਲਗਭਗ ਬਾਈ ਪੰਜ ਤੋਂ ਬਾਹਰ ਆ ਕੱਦ ਸਾਰਿਆਂ ਦਾ, ਪੰਜ ਫੁੱਟ ਤੋਂ ਬਾਹਰ ਆ ਸਾਰੀਆਂ ਵੱਡੀਆਂ, ਕੋਈ ਛੋਟੀਆਂ ਨਹੀਂ, ਆਪਾਂ ਦਰਮਿਆਨੀਆਂ ਵੀ ਨਹੀਂ ਕਹਿ ਸਕਦੇ, ਫੁੱਲ ਵੱਡੀਆਂ ਬੈੜਾਂ ਜੀ।
ਹਾਂਜੀ ਹਾਂਜੀ, ਫੁੱਲ ਵੱਡੀਆਂ ਜੀ, ਇਹ ਤੋਂ ਵੱਡੀਆਂ ਹੋ ਵੀ ਨਹੀਂ ਸਕਦੀਆਂ।
ਇਦੋਂ ਵੱਡੀਆਂ ਤਾਂ ਇਦੋਂ ਵੱਡੀ ਤਾਂ ਫਿਰ ਫਾਰਮ ਦੀ ਗਾਂ ਹੀ ਹੁੰਦੀ ਹੈ ਜੀ, ਜਿਹੜੀ ਆਪਾਂ ਘਰੇ ਰੱਖਦੇ ਆ ਉਹਦੇ ਹਿਸਾਬ ਨਾਲ ਫੁੱਲ ਵੱਡੀ ਗਾਂ ਜੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਬਾਕੀ ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ। ਪੰਜਾਂ ਤੋਂ ਹੈ ਤਾਂ ਬਾਈ ਕਹਿੰਦਾ ਬਾਹਰ ਹੀ ਗੱਭਣ ਆ, ਪਰ ਪੰਜ ਮੰਨ ਕੇ ਆ ਜਿਓ। ਦੁੱਧ ਤੇਰਾਂ ਕਿਲੋ ਬਾਈ, ਦੁੱਧ ਤੇਰਾਂ ਸੱਜਰਾ ਜਿੰਨਾ ਦੁੱਧ ਆ ਜੀ ਛੋਟੀ ਗਾਂ ਦੇ।
ਹਾਂ, ਤੇਰਾਂ ਕਿਲੋ ਕੰਡੇ ਵਾਲਾ।
ਤੇਰਾਂ ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਦੋ ਟਾਈਮ ਚੋਲੋ, ਚਾਰ ਚੋਲੋ, ਚਾਹੇ ਛੇ ਚੋਲੋ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲੇ। ਇਹਦਾ ਮੁੱਲ ਬਾਈ?
ਮੁੱਲ ਇਹਦਾ ਹੀ ਪਚਵੰਜਾ ਜੀ,
ਠੀਕ, ਜੇ ਕੋਈ ਜੋੜਾ ਲੈ ਲੇ ਵੀਰ?
ਵੱਧ ਕਰ ਦਿਆਂਗੇ ਮਾਨਤਾਨ ਜੀ।
ਠੀਕ ਆ ਬਾਈ, ਮੁੱਲ ਇਹਦਾ ਵੀ ਪਚਵੰਜਾ ਲੱਖ ਲੱਖ ਰੁਪਈਏ ਦੀਆਂ ਜੀ, ਬਰੀਡ ਵਾਲੀਆਂ, ਫੁੱਲ ਸੇਵਾ ਗੁਰ ਹੋ ਗਈ,
ਹਾਂ, ਤੇ ਤਿਆਰ ਹੋਊਗਾ ਦੋਨੇ ਲੱਖ ਲੱਖ ਰੁਪਈਏ ਦੀਆਂ ਵਹਿੜਾਂ ਜੀ। ਹਾਂਜੀ, ਬਾਕੀ ਗੱਲ ਇਹ ਹੈ ਜੇ ਆਪਣੇ ਕੋਲ ਹੋਰ ਦੋ ਦਿਨ ਖੜ ਖੜ ਗਈਆਂ ਨਾ ਤੇ ਦੁੱਧ ਆਪਾਂ ਪੰਦਰਾਂ ਪੰਦਰਾਂ ਕਿਲੋ ਚਵਾ ਦਿਆਂਗੇ ਇਹਦੇ ਥੱਲੇ।
ਦੁੱਧ ਵੱਧ ਜਾਣਾ ਜੀ ਸੇਵਾ ਨਾਲ ਵੱਧ।
ਹਾਂਜੀ, ਸੇਵਾ ਨਾਲ।
ਇਹਨਾਂ ਨੂੰ ਤਾਂ ਬਈ ਜਿੰਨਾ ਪਾਲਾ ਓਨਾ ਹੀ ਲੈ ਲੈ ਇਹਨਾਂ ਤੋਂ ਜੀ।
ਹਾਂਜੀ, ਤੇ ਸੂਈ ਥੱਲੇ ਉਹ ਸੀਗੇ, ਮਾਲਕ ਨੇ ਦੱਸਿਆ ਵੀ ਅਠਾਈ ਕਿਲੋ ਉਹ ਦਿੰਦੀ ਰਹੀ ਆ ਤਾਜ਼ੀ ਸੂਈ।
ਅਠਾਈ ਕਿਲੋ, ਠੀਕ ਆ ਬਾਈ।
ਇਹ ਪੱਚੀ ਪੱਚੀ ਪਲੱਸ।
ਬਾਕੀ ਬਈ ਬਰੀਡ ਦੇ ਪੱਖ ਤੋਂ ਬਹੁਤ ਚੰਗੀਆਂ ਦੋਨੇ ਹੀ ਵਹਿੜਾਂ।
ਹਾਂਜੀ,
ਤੀਜਾ ਤੀਜਾ ਸੂਆ ਵੇਖਣ ਨੂੰ ਬਈ ਲੱਗਦੀਆਂ ਨਹੀਂ, ਭਲਾ ਦੂਜਾ ਦੂਜਾ ਬੰਦਾ ਕਹਿ ਦਿੰਦਾ ਵੀ।
ਮੈਂ ਕਹਿ ਵੀ ਸਕਦਾ ਸੀਗਾ ਜੀ, ਐਵੇਂ ਭਾਵੇਂ ਪਹਿਲਾ ਸੂਆ ਕਹਿ ਕੇ ਵੇਚ ਦਿਓ।
ਸਹੀ ਗੱਲ ਹੈ ਜੀ। ਹਾਂਜੀ, ਇਹਨੂੰ ਤਾਂ ਭਲਾ ਪਹਿਲਾ ਸੂਆ ਕਹਿ ਕੇ ਵੇਚ ਦੋ, ਦੇਖ ਨਹੀਂ ਦਿੰਦੀ ਜੀ ਇੰਨੀ, ਪਰ ਰੀਜਨਲ ਜਿਹੜੀ ਗੱਲ ਹੈਗੀ ਆ ਉਹ ਸਹੀ ਆ ਜੀ।
ਆਹ ਕੱਪ ਹਾਂ ਪਹਿਲਾਂ ਕਹਿ ਕੇ ਚੱਲਦੀ ਹੈ ਜੀ। ਹਾਂਜੀ ਹਾਂ ਹਾਂਜੀ,
ਪਚਵੰਜਾ ਪਚਵੰਜਾ ਹਜ਼ਾਰ ਦੋਨਾਂ ਦਾ, ਜੋੜਾ ਲੈ ਲੂ, ਮਾਨਤਾਨ ਓਝਾ ਹੋ ਜਾਊਗਾ ਜੀ। ਤਿੰਨ ਨੰਬਰ ਬਾਈ, ਕ੍ਰੋਸ ਅੰਗ, ਗਰਮੀ ਦਾ ਤੋਹਫਾ, ਕਦੋਂ ਸੂਈ ਹੈ ਜੀ ਇਹ?
ਇਹਨੂੰ ਸੂਈ ਨੂੰ ਜੀ ਅੱਜ ਪੰਜਵਾਂ ਦਿਨ ਹੋ ਗਿਆ, ਮਗਰ ਇਹਦੇ ਵੱਛੀ ਆ।
ਠੀਕ, ਮਗਰ ਵੱਛੀ ਹੈ ਜੀ, ਉਧਰ ਬਾਹਰ ਬੈਠੀ ਜਿਹੜੀ ਆਪਾਂ ਬਾਅਦ ਚ ਦਿਖਾ ਦਿੰਨੇ ਆ।
ਹਾਂ, ਬਾਹਰ ਬੈਠੀ ਆ ਜੀ।
ਜੇਰ ਡਨ ਆ ਜੀ?
ਹਾਂ ਜੀ, ਓਕੇ ਆ ਜੀ।
ਠੀਕ ਆ ਬਾਈ, ਜਿਹੜਾ ਹੁਣ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਇਹ ਥੱਲੇ ਮੰਨ ਕੇ ਚਲੋ ਉਹਦਾ ਵੀਹ ਕਹਿੰਦੇ ਸੀ, ਪਰ ਆਪਾਂ ਉੱਨੀ ਦੀ ਗਾਰੰਟੀ ਦੇਵਾਂਗੇ, ਜੋ ਕੇ ਲੈ ਜੀ ਉੱਨੀ।
ਠੀਕ ਆ ਜੀ, ਉੱਨੀ ਜੋਕ ਕੇ ਲੈ ਜੀ, ਲੈ ਚੱਲੀ ਵੀਰ ਬਾਹਰ।
ਤੇ ਦੁੱਧ ਮੰਨ ਕੇ ਚਲੋ ਤੇਈ ਚੌਵੀ ਕਿਲੋ ਦੇਊਗੀ ਜਿਹੜੀ ਅੱਜ ਚੌਥਾ ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਠੀਕ ਆ ਬਾਈ, ਸਹੀ ਆ, ਇੰਨਾ ਦੁੱਧ ਦੇਈ ਜਾਂਦੀ, ਬਾਹਲਾ ਨੀ ਤੇਈ ਚੌਵੀ ਕਿਲੋ।
ਹਾਂਜੀ
ਬਾਕੀ ਬਈ ਮੱਝਾਂ ਵਰਗਾ ਹੀ ਹੋਣਾ ਦੁੱਧ ਇਹਦਾ, ਫੈਟ ਚੰਗੀ ਆਉਣੀ ਆ, ਕਿਉਂਕਿ ਕ੍ਰੋਸ ਅੰਗ ਆ, ਅੰਗ ਕ੍ਰੋਸ ਜ਼ਰੂਰ ਆ, ਪਰ ਹਾਈਟ ਉਹਨਾਂ ਐਚ ਐਫ ਜਿੱਡੀ ਆ ਜੀ, ਕੋਈ ਛੋਟੀ ਨਹੀਂ ਆਪਾਂ ਕਹਿ ਸਕਦੇ।
ਹਾਂਜੀ, ਦੁੱਧ ਦੁੱਧ ਮੱਝਾਂ ਦਾ ਚਿੱਟਾ
ਥਣ ਬਹੁਤ ਟੌਪ ਦਾ ਲੱਗਿਆ ਵਾ, ਮਗਰ ਵੱਛੀ ਆ, ਤੁਹਾਨੂੰ ਦਿਖਾ ਦਿੰਨੇ ਆ। ਕਿਹੜੀ ਆ ਬਈ ਵੱਛੀ ਇਹਦੀ?
ਬੱਚਾ ਵੱਛੀ ਹੈ ਜੀ ਮਗਰ।
ਬੈਠੀ ਜਿਹੜੀ ਜੇ ਜੀ ਕਰਮ ਵਾਲੀ ਆਪ ਆ, ਉਹ ਜੀ ਸੇਮ ਵੱਛੀ ਆ, ਚੈੱਕ ਕਰ ਸਕਦੇ ਹੋ।
ਹਾਂਜੀ,
ਕਾਲੀ ਵੱਛੀ ਆ, ਕ੍ਰੋਸ 'ਚ ਉਹ ਪੈਂਦੀ ਆ। ਥਣ ਬਹੁਤ ਸੋਹਣਾ ਲੱਗਿਆ। ਬਾਈ ਕਹਿੰਦਾ ਮਾਲਕਾਂ ਨੇ ਤਾਂ ਵੀਹ ਲੀਟਰ ਗਿਆ, ਆਪਾਂ ਉੱਨੀ ਲੀਟਰ ਦੀ ਗਾਰੰਟੀ ਲੈਣੇ। ਲੈ ਚੱਲੀ ਵੀਰ ਵਾਪਸ। ਦੋ ਟਾਈਮ ਚੋਲਿਓ, ਚਾਰ ਚੋਲਿਓ, ਚਾਹੇ ਛੇ ਚੋਲਿਓ। ਥਣਾਂ ਦੀ ਓਕੇ ਆ ਜੀ?
ਹਾਂਜੀ, ਥਣਾਂ ਦੀ ਓਕੇ।
ਠੀਕ ਆ ਬਾਈ, ਥਣਾਂ ਦੀ ਓਕੇ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ। ਬਾਕੀ ਥਣ ਬਹੁਤ ਚੰਗਾ ਲੱਗਿਆ ਵਾ। ਤੇਈ ਚੌਵੀ ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ, ਕਿਉਂਕਿ ਜਿਹੜੀ ਅੱਜ ਪੰਜਵੇਂ ਦਿਨ ਹੀ ਉੱਨੀ ਵੀਹ ਕਿਲੋ ਦੁੱਧ ਦੇ ਰਹੀ ਹੈ ਤਾਂ ਤੇਈ ਚੌਵੀ ਕਿਲੋ ਤਾਂ ਆਰਾਮ ਨਾਲ ਹੀ ਦੇ ਦੂ। ਬਾਕੀ ਦੁਪਹਿਰ ਦੇ ਟਮੇ ਸਮੇਂ ਵੀਡੀਓ ਬਣਾ ਰਹੇ, ਜੇ ਸ਼ਾਮ ਨੂੰ ਬਣਾਉਂਦੇ ਤਾਂ ਬਈ ਹਵਾਨੇ ਪੂਰੇ ਫਸੇ ਪਏ ਹੋਣੇ ਸੀਗੇ। ਇਹਦਾ ਮੁੱਲ ਜੀ?
ਇਹਦਾ ਮੁੱਲ ਜੀ ਪੈਂਹਠ ਹਜ਼ਾਰ।
ਠੀਕ ਆ, ਹੋ ਜੂ ਲੈਸ ਜੀ?
ਹਾਂਜੀ, ਕਰ ਦਿਆਂਗੇ।
ਠੀਕ ਆ ਜੀ, ਪੈਂਹਠ ਹਜ਼ਾਰ ਰੁਪਈਆ ਬਾਈ ਇਹਦਾ ਮੁੱਲ ਕਰਦੇ ਆ, ਬਾਕੀ ਉਹਦੇ ਚ ਮਾਣ ਤਾਣ ਹੋ ਜਾਊਗਾ ਜੀ। ਅੱਗੇ ਬਾਈ ਪੰਜ ਨੰਬਰ ਅੰਗ, ਇਹ ਵੀ ਕ੍ਰੋਸ ਹੀ ਆ। ਇਹ ਕਦੋਂ ਸੂਈ ਆ ਬਾਈ?
ਇਹ ਸੂਈ ਨੂੰ ਪੰਦਰਾਂ ਦਿਨ ਹੋ ਗਏ, ਪੰਦਰਾਂ ਤੋਂ ਸੋਲਾਂ ਦਿਨ।
ਕਿੰਨਵਾਂ ਸੂਆ ਸੂਈ ਆ ਜੀ?
ਇਹ ਜੀ ਦੂਜਾ ਸੂਆ।
ਠੀਕ ਆ ਬਾਈ।
ਹਾਂਜੀ।
ਜਿਹੜਾ ਹੁਣ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਆ ਜੀ?
ਇਹ ਉੱਨੀ ਤੋਂ ਬਾਹਰ ਆ ਜੀ।
ਉੱਨੀ ਤੋਂ ਬਾਹਰ ਆ ਜੀ?
ਹਾਂਜੀ।
ਉੱਨੀ ਦੀ ਗਾਰੰਟੀ ਆਪਣੀ?
ਹਾਂ, ਉੱਨੀ ਦੀ ਗਾਰੰਟੀ ਜੀ।
ਠੀਕ ਆ, ਲੈ ਚੱਲੀ ਵੀਰ, ਬਾਹਰ ਲਿਆਈ ਉਹਨੂੰ ਵੀ। ਇਹਨੇ ਬੱਚਾ ਕੀ ਹੈ ਜੀ ਮਗਰ?
ਇਹਦੇ ਮਗਰ ਬੱਚਾ ਜੀ।
ਠੀਕ ਆ ਜੀ, ਦੂਜਾ ਸੂਆ ਸੂਈ ਆ, ਮਗਰ ਬੱਚਾ ਵੱਛਾ ਏ। ਪੰਦਰਾਂ ਦਿਨ ਹੋ ਗਏ ਸੂਈ ਨੂੰ, ਦੁੱਧ ਉੱਨੀ ਤੋਂ ਬਾਹਰ ਆ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ। ਬਾਕੀ ਜਿਹੜੀ ਮੇਨ ਗੱਲ ਆ, ਕਈ ਵੀਰਾਂ ਦੇ ਮੈਸੇਜ ਆਉਂਦੇ ਹੁੰਦੇ ਬਈ ਹਾਈਟ ਦੱਸਿਓ। ਹਾਈਟ ਪੰਜੇ ਪਸ਼ੂਆਂ ਦੀ ਚੰਗੀ ਆ ਜੀ, ਕੋਈ ਆਪਾਂ ਛੋਟੀ ਨਹੀਂ ਕਹਿ ਸਕਦੇ, ਚੰਗੀ ਤੇ ਵੱਡੀ ਹਾਈਟ ਦੇ ਪਸ਼ੂ ਆ, ਦੁੱਧ ਵਾਲੇ ਨਗ ਕਹਿ ਸਕਦੇ ਆ। ਮਗਰ ਡੱਬਾ ਵੱਛਾ ਚੈੱਕ ਕਰ ਸਕਦੇ ਹੋ।
ਆਹ ਬੱਚਾ ਜੀ ਉਹਦਾ।
ਉੱਨੀ ਕਿਲੋ ਤੋਂ ਬਾਹਰ ਬਾਹਰ ਦੁੱਧ ਦਾ ਮੋੜਲੀ ਵੀਰ, ਵੱਡੇ ਕੱਦ ਕਾਠ ਦੀ, ਵਜਨ ਵਜੂਦ ਦੀ ਚੰਗੀ ਆ। ਥਣ ਬਹੁਤ ਚੰਗਾ ਲੱਗਿਆ ਵਾ, ਗੈਪ ਤੇ ਹੱਥੀ ਚਵਾਈ ਵਾਲਾ, ਪੋਟ ਨਹੀਂ, ਕੋਈ ਸ਼ਾਖ ਨਹੀਂ, ਚਾਰ ਹੀ ਥਣ ਆ, ਨਿਖੜਵੇਂ।
ਦੁੱਧ ਦੁੱਧ ਤਾਂ ਵੀਹ ਨਿਕਲੂਗਾ, ਪਰ ਆਪਾਂ ਇਹ ਗੱਲ ਕਹਿੰਦੇ ਕਈ ਵਾਰ ਬੰਦਾ ਕੋਈ ਆਨਲਾਈਨ ਲੈ ਲੈਂਦਾ ਜੀ, ਮੁੜ ਕੇ ਅਗਲਾ ਇਹ ਨਾ ਹੋਵੇ ਅਗਲਾ ਫੋਨ ਲਾਈ ਜਾਵੇ।
ਠੀਕ ਹੈ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਹਾਂਜੀ, ਦੱਸਿਆ ਚੰਗਾ।
ਇਹ ਤਾਂ ਕਿਲੋ ਘੱਟ ਕਿਲੋ ਅਗਲੇ ਤੇ ਬਾਈ ਜਦੋਂ ਘਰੇ ਜਾ ਕੇ ਵੱਧ ਨਿਕਲਿਆ, ਅਗਲਾ ਵੀ ਖੁਸ਼ ਹੋਊਗਾ।
ਬਾਕੀ ਜੀ ਅਗਲਾ ਕਹੂਗਾ ਜੇ ਕਿਸੇ ਨੇ ਹੋਰ ਪਸ਼ੂ ਲੈਣਾ ਹੁੰਦਾ, ਅਗਲਾ ਕੰਮ ਮੇਰੇ ਕੋਲ ਅੱਗੇ ਐਂ ਹੁੰਦੀ ਆ, ਅਗਲਾ ਪਸ਼ੂ ਲੈ ਗਿਆ ਜੀ, ਕਿਤੇ ਫੇਰ ਪਸ਼ੂ ਲੈਣਾ ਤਾਂ ਵੀ ਉਹਨੇ ਕਹਿਣਾ ਵੀ ਭੇਜ ਦੇਖਾਂ ਮੀਜ ਕੇ, ਤੇ ਜਾਂ ਰਿਸ਼ਤੇਦਾਰ ਨੂੰ ਤੱਕ ਵੀ ਜਾਂ ਮਾਲ ਪਹੁੰਚਾਉਂਦੇ ਆ ਜੀ।
ਸਹੀ ਗੱਲ, ਸਹੀ ਗੱਲ ਆ ਬਾਈ। ਬਾਕੀ ਬਾਈ ਗਾਹਕ ਬਣਾਉਣਾ ਔਖਾ, ਤੋੜ ਤਾਂ ਜਦੋਂ ਮਰਜ਼ੀ ਲਓ, ਤੋੜ ਤਾਂ ਪੰਜਾਂ ਮਿੰਟਾਂ 'ਚ ਟੁੱਟ ਜਾਂਦਾ, ਬਣਾਉਣਾ ਬਹੁਤ ਔਖਾ ਜੀ।
ਬਣਾਉਣਾ, ਹਾਂਜੀ ਹਾਂਜੀ ਹਾਂਜੀ, ਉਹ ਗੱਲ ਤਾਂ ਫਿਰ ਉਹੀ ਗੱਲ ਆਉਂਦੀ। ਹਾਂਜੀ, ਹਾਂ, ਇਹਦਾ ਮੁੱਲ ਵੀ ਪੈਂਹਠ ਆ ਜੀ, ਜੇ ਕੋਈ ਜੋੜਾ ਲਊ ਤਾਂ ਆਪਾਂ ਕਰ ਦਿਆਂਗੇ ਖੁੱਲ੍ਹਾ ਡੁੱਲਾ।
ਸਹੀ ਗੱਲ ਹੈ ਜੀ। ਇਹਦਾ ਮੁੱਲ ਬਾਈ? ਠੀਕ ਆ, ਠੀਕ ਆ ਬਾਈ, ਇਹਦਾ ਮੁੱਲ ਵੀ ਪੈਂਹਠ ਹਜ਼ਾਰ ਰੁਪਈਆ। ਚੰਗੇ ਪਸ਼ੂ ਆ, ਜਾਤ ਬਰੀਡ ਦੇ ਪੱਖ ਤੋਂ ਚੰਗੇ ਕੱਦ ਕਾਠ ਤੇ ਵਜਨ ਵਾਲੇ ਆ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।